ਪਿੰਡ ਰੁੜਕਾ ਕਲਾਂ 'ਚ ਛੱਪੜ ਵਿੱਚ ਡਿੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋਣ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ The Punjab Post Tv ਦੀ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਪੰਚਾਇਤ ਮੈਂਬਰ ਪੰਚ ਜਸਵੰਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਜੋ ਕਿ ਛੱਪੜ ਕਿਨਾਰੇ ਬੂਟਿਆਂ ਨੂੰ ਪਾਣੀ ਲਗਾ ਰਿਹਾ ਸੀ ਅਤੇ ਪਾਣੀ ਲਗਾਉਂਦੇ ਹੋਏ ਉਸ ਦਾ ਪੈਰ ਤਿਲਕ ਗਿਆ ਤੇ ਗੰਦੇ ਪਾਣੀ ਵਾਲੇ ਛੱਪੜ ਵਿੱਚ ਜਾ ਡਿੱਗਿਆ। ਪਿੰਡ ਵਾਸੀਆਂ ਨੇ ਮੌਕੇ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ ਉਸ ਨੂੰ ਬਾਹਰ ਕੱਢਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਉਨ੍ਹਾਂ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਬੂਟਾ ਸਿੰਘ ਪੁੱਤਰ ਬਲਜੀਤ ਸਿੰਘ ਉਮਰ ਕਰੀਬ ਚਾਲੀ ਸਾਲ ਵਜੋਂ ਹੋਈ ਹੈ। ਉਧਰ ਖਬਰ ਲਿਖੇ ਜਾਣ ਤੱਕ ਜਦੋਂ ਐਸਐਚਓ ਗੁਰਾਇਆ ਰਕੇਸ਼ ਕੁਮਾਰ ਨਾਲ ਸੰਪਰਕ ਕਰਨਾ ਚਾਹਿਆ ਤਾਂ ਉਨ੍ਹਾਂ ਨਾਲ ਸੰਪਰਕ ਨਹੀਂ ਹੋ ਸਕਿਆ। ਗੁਰਾਇਆ ਤੋਂ ਕਰਮਵੀਰ ਸਿੰਘ ਤੇ ਪਵਨ ਭਨੋਟ ਦੀ ਰਿਪੋਰਟ।
ਮੇਰਾ ਨਾਂ ਜੀ ਜਸਵੰਤ ਸਿੰਘ, ਮੈਂਬਰ ਪੰਚਾਇਤ ਰੁੜਕਾ ਕਲਾਂ। ਮੁੰਡਾ ਸੀ ਸਾਡੇ ਘਰਾਂ ਚੋਂ ਸੀ ਬੂਟਾ ਸਿੰਘ, ਉਹਦੇ ਡੈਡੀ ਦਾ ਨਾਮ ਬਲਜੀਤ ਸਿੰਘ। ਉਹ ਛੱਪੜ ਦੇ ਕੰਢੇ ਬੂਟਿਆਂ ਨੂੰ ਪਾਣੀ ਪਾਉਂਦਾ ਸੀ। ਪਾਣੀ ਪਾਉਂਦੇ ਤੇ ਅਚਾਨਕ ਛੱਪੜ 'ਚ ਪੈਰ ਫਿਸਲ ਗਿਆ ਤੇ ਉਹ ਵਿੱਚ ਡਿੱਗ ਗਿਆ। ਡਿੱਗਣ ਦੇ ਨਾਲ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀਗੀ ਜੀ ਉਹਦੀ?
ਉਹਦੀ ਉਮਰ ਤਕਰੀਬਨ ਚਾਲੀ ਕੁ ਸਾਲ ਦੀ ਸੀ।
ਕਿੰਨੇ ਭੈਣ ਭਰਾ ਸੀਗੇ ਜੀ?
ਇਹ ਦੋ ਭੈਣਾਂ ਸੀ ਤੇ ਇੱਕ ਭਰਾ ਸੀਗਾ। ਇਹ ਇਕੱਲਾ ਇਕੱਲਾ ਹੀ ਮੁੰਡਾ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਜੀ?
ਆਹ ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ, ਪਰ ਉਹ ਅਚਾਨਕ ਆਪੇ ਹੋਈ ਕਰਕੇ ਡੈਥ ਹੋ ਗਈ। ਘਰਦਿਆਂ ਨੂੰ ਕਿਸੇ ਤੇ ਕੋਈ ਯਾਨੀ ਸ਼ੱਕ ਨਹੀਂ।
ਉਹਦਾ ਸੰਸਕਾਰ ਵਗੈਰਾ ਕਰ ਦਿੱਤਾ ਜੀ?
ਹਾਂ, ਨਹੀਂ ਹਜੇ ਹਾਂ ਕਰ ਦਿੱਤਾ।
ਪਿੰਡ ਰੁੜਕਾ ਕਲਾਂ 'ਚ ਛੱਪੜ ਵਿੱਚ ਡਿੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋਣ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ The Punjab Post Tv ਦੀ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਪੰਚਾਇਤ ਮੈਂਬਰ ਪੰਚ ਜਸਵੰਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਜੋ ਕਿ ਛੱਪੜ ਕਿਨਾਰੇ ਬੂਟਿਆਂ ਨੂੰ ਪਾਣੀ ਲਗਾ ਰਿਹਾ ਸੀ ਅਤੇ ਪਾਣੀ ਲਗਾਉਂਦੇ ਹੋਏ ਉਸ ਦਾ ਪੈਰ ਤਿਲਕ ਗਿਆ ਤੇ ਗੰਦੇ ਪਾਣੀ ਵਾਲੇ ਛੱਪੜ ਵਿੱਚ ਜਾ ਡਿੱਗਿਆ। ਪਿੰਡ ਵਾਸੀਆਂ ਨੇ ਮੌਕੇ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ ਉਸ ਨੂੰ ਬਾਹਰ ਕੱਢਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਉਨ੍ਹਾਂ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਬੂਟਾ ਸਿੰਘ ਪੁੱਤਰ ਬਲਜੀਤ ਸਿੰਘ ਉਮਰ ਕਰੀਬ ਚਾਲੀ ਸਾਲ ਵਜੋਂ ਹੋਈ ਹੈ। ਉਧਰ ਖਬਰ ਲਿਖੇ ਜਾਣ ਤੱਕ ਜਦੋਂ ਐਸਐਚਓ ਗੁਰਾਇਆ ਰਕੇਸ਼ ਕੁਮਾਰ ਨਾਲ ਸੰਪਰਕ ਕਰਨਾ ਚਾਹਿਆ ਤਾਂ ਉਨ੍ਹਾਂ ਨਾਲ ਸੰਪਰਕ ਨਹੀਂ ਹੋ ਸਕਿਆ। ਗੁਰਾਇਆ ਤੋਂ ਕਰਮਵੀਰ ਸਿੰਘ ਤੇ ਪਵਨ ਭਨੋਟ ਦੀ ਰਿਪੋਰਟ।
ਮੇਰਾ ਨਾਂ ਜੀ ਜਸਵੰਤ ਸਿੰਘ, ਮੈਂਬਰ ਪੰਚਾਇਤ ਰੁੜਕਾ ਕਲਾਂ। ਮੁੰਡਾ ਸੀ ਸਾਡੇ ਘਰਾਂ ਚੋਂ ਸੀ ਬੂਟਾ ਸਿੰਘ, ਉਹਦੇ ਡੈਡੀ ਦਾ ਨਾਮ ਬਲਜੀਤ ਸਿੰਘ। ਉਹ ਛੱਪੜ ਦੇ ਕੰਢੇ ਬੂਟਿਆਂ ਨੂੰ ਪਾਣੀ ਪਾਉਂਦਾ ਸੀ। ਪਾਣੀ ਪਾਉਂਦੇ ਤੇ ਅਚਾਨਕ ਛੱਪੜ 'ਚ ਪੈਰ ਫਿਸਲ ਗਿਆ ਤੇ ਉਹ ਵਿੱਚ ਡਿੱਗ ਗਿਆ। ਡਿੱਗਣ ਦੇ ਨਾਲ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀਗੀ ਜੀ ਉਹਦੀ?
ਉਹਦੀ ਉਮਰ ਤਕਰੀਬਨ ਚਾਲੀ ਕੁ ਸਾਲ ਦੀ ਸੀ।
ਕਿੰਨੇ ਭੈਣ ਭਰਾ ਸੀਗੇ ਜੀ?
ਇਹ ਦੋ ਭੈਣਾਂ ਸੀ ਤੇ ਇੱਕ ਭਰਾ ਸੀਗਾ। ਇਹ ਇਕੱਲਾ ਇਕੱਲਾ ਹੀ ਮੁੰਡਾ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਜੀ?
ਆਹ ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ, ਪਰ ਉਹ ਅਚਾਨਕ ਆਪੇ ਹੋਈ ਕਰਕੇ ਡੈਥ ਹੋ ਗਈ। ਘਰਦਿਆਂ ਨੂੰ ਕਿਸੇ ਤੇ ਕੋਈ ਯਾਨੀ ਸ਼ੱਕ ਨਹੀਂ।
ਉਹਦਾ ਸੰਸਕਾਰ ਵਗੈਰਾ ਕਰ ਦਿੱਤਾ ਜੀ?
ਹਾਂ, ਨਹੀਂ ਹਜੇ ਹਾਂ ਕਰ ਦਿੱਤਾ।